ਆਏ ਨੇ ਮੈਂ ਜਿੱਥੇ ਇਸ ਮਤੇ ਦਾ ਦੀ ਪ੍ਰੋੜਤਾ ਕਰਦਾ ਸਾਥ ਦਿੰਦਾ ਔਰ ਉੱਥੇ ਹੀ ਮੈਂ ਮੇਰੇ ਸਾਰੇ ਹੀ ਸਤਕਾਰਯੋਗ ਸਾਥੀਆਂ ਚਾਹੇ ਟ੍ਰੇਜਰੀ ਬੈਂਚਸ ਨੇ ਚਾਹੇ ਆਪੋਜੀਸ਼ਨ ਬੈਂਚਸ ਦੇ ਸਾਰੇ ਹੀ ਸਾਥੀਆਂ ਨੇ ਜਿਨ੍ਹਾਂ ਨੇ ਇਸ ਮਤੇ ਦੀ ਪ੍ਰੋੜਤਾ ਕੀਤੀ ਹੈ ਹਮਾਇਤ ਕੀਤੀ ਹੈ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਨਾਲ ਹੀ ਮੈਂ ਉਹਨਾਂ ਦੀਆਂ ਸਾਰੀਆਂ ਕੱਲੀ-ਕੱਲੀ ਕਹੀ ਹੋਈ ਗੱਲ ਦੇ ਨਾਲ ਸਹਿਮਤ ਆ ਉਹਦਾ ਸਮਰਥਨ ਵੀ ਕਰਦਾ ਆ ਨੋਟਿਸ ਸਪੀਕਰ ਸਾਹਿਬ ਇਹਦਾ ਦੇਖੋ ਕੋਈ ਦੋਰ ਆਇਆ ਹੀ ਨਹੀਂ ਕਿ ਪੰਜਾਬ ਦੀ ਜਿੰਦ ਜਾਨ ਹੈ ਜਿਹੜੀ ਉਹ ਖੇਤੀ ਹੈ ਐਪੀਸੈਂਟਰ ਹੈ ਗਰਬ ਹੈ ਖੇਤੀ ਤੇ ਉਸ ਤੋਂ ਹੀ ਸਾਰੇ ਕਿੱਤੇ ਨੇ ਜਿਹੜੇ ਉਹ ਚੱਲਦੇ ਨੇ ਔਰ ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਭਾਜਪਾ ਦੀ ਸਰਕਾਰ ਨੇ ਪੰਜਾਬ ਦੇ ਨਾਲ ਮਤਰੀਮਾਲਾ ਸਲੂਕ ਕੀਤਾ ਉਹ ਸਮਾਂ ਪੰਜਾਬ ਜਦ ਸਾਰਾ ਦੇਸ਼ ਭੁੱਖਾ ਮਰਦਾ ਸੀਗਾ ਤੇ ਪੰਜਾਬ ਨੇ ਉਸ ਸਮੇ ਸਾਰੇ ਦੇਸ਼ ਦਾ ਢਿੱਡ ਭਰਿਆ ਤੇ ਅੱਜ ਆ तकरीबन 55 60 ਸਾਲ ਬਾਅਦ ਉਹ ਇੱਕ ਤਾਂ ਕਹਿੰਦੇ ਨੇ ਕਿ ਯੂਜ਼ ਐਂਡ ਥਰੋ ਹੁਣ ਯੂਜ਼ ਐਂਡ ਥਰੋ ਨਹੀਂ ਯੂਜ਼ ਐਂਡ ਡਿਸਟਰੋਏ ਕਰਨ ਦੀ ਪਾਲਿਸੀ ਦੇ ਨਾਲ ਜਿਸ ਤਰੀਕੇ ਦੇ ਨਾਲ ਉਹ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸਾਰੇ ਪੰਜਾਬ ਨੇ ਕਿਸਾਨ ਜਥੇਬੰਦੀਆਂ ਨੇ ਕਿਸਾਨ ਭਰਾਵਾਂ ਨੇ ਸੰਘਰਸ਼ ਕੀਤਾ ਸਾਰੇ ਨਹੀਂ ਸਾਥ ਦਿੱਤਾ ਤੇ ਉਹਨਾਂ ਨੂੰ ਮਜਬੂਰੀ ਵਸ ਵਾਪਸ ਵੀ ਲੈਣੇ ਪਏ ਪਰ ਅੱਜ ਕਿਸੇ ਤਰੀਕੇ ਆਨੇ ਬਹਾਨੇ ਇਹ ਬੈਕ ਡੋਰ ਦੇ ਜ਼ਰੀਏ ਦੁਬਾਰਾ ਉਹੀ ਤਿੰਨ ਕਾਨੂੰਨ ਲੈ ਕੇ ਆਉਣ ਦੀ ਜਿਹੜੀ ਕੋਸ਼ਿਸ਼ ਹੋ ਰਹੀ ਹੈ ਸੋ ਬਹੁਤ ਜ਼ਰੂਰੀ ਸੀ ਮਤਲ ਲੈ ਕੇ ਆਉਣਾ ਧੰਨਵਾਦ ਹੈ ਕਿ ਸਾਰਿਆਂ ਨੇ ਸਾਥ ਦਿੱਤਾ ਪਰ ਇਹਦੇ ਨਾਲ ਨਾਲ ਮੈਂ ਸਪੀਕਰ ਸਾਹਿਬ ਮੈਂ ਇੱਕ ਹੋਰ ਬੇਨਤੀ ਵੀ ਕਰਨੀ ਚਾਹਾਂਗਾ ਥੋੜਾ ਜਿਹਾ ਥੋੜਾ ਜਿਹਾ ਇੱਕ ਡਿਫਰੈਂਟ ਪਰਸਪੈਕਟਿਵ ਹੈ ਉਹ ਇਹ ਹੈ ਕਿ ਜਿੱਥੇ ਅੱਜ ਕਿਸਾਨੀ ਨੂੰ ਬਚਾਉਣ ਦੀ ਲੋੜ ਹੈ ਕਿਉਂਕਿ ਜਿੰਦ ਜਾਨ ਹੈ ਕਿਸਾਨੀ ਇਹਦੇ ਨਾਲ ਹੀ ਪੰਜਾਬ ਦਾ ਕੰਮ ਚੱਲਣਾ ਹੈ ਉੱਥੇ ਅੱਜ ਤਕਰੀਬਨ 1 ਸਾਲ ਹੋ ਗਿਆ 1 ਸਾਲ ਹੋ ਗਿਆ ਕਿਸਾਨ ਜਥੇਬੰਦੀਆਂ ਨੂੰ ਡੱਲੇਵਾਲ ਸਾਹਿਬ ਉਹਨਾਂ ਤੇ ਬੰਦੇਰ ਸਾਹਿਬ ਉਹਨਾਂ ਨੂੰ ਪੰਜਾਬ ਦੇ ਬਾਰਡਰਾਂ ਦੇ ਉੱਪਰ ਦਿੱਲੀ ਜਾਣ ਦੇ ਲਈ ਬੈਠਿਆ ਨੂੰ ਮੈਂ ਵੀ ਜਾ ਕੇ ਆਇਆ ਬਹੁਤ سارے ਸਾਥੀ ਜਾ ਕੇ ਇਧਰੋਂ ਵੀ ਜਾ ਕੇ ਉਹਨਾਂ ਨੂੰ ਬੇਨਤੀ ਕਰਨ ਦੀ ਜੀ ਕਿ ਤੁਹਾਡੀ ਸਿਹਤ ਦਾ ਧਿਆਨ ਰੱਖਣ ਦੀ ਲੋੜ ਹੈ ਔਰ ਉਹ ਜਿਹੜੇ ਧਰਨੇ ਲੱਗੇ ਹੋਏ ਨੇ ਮੈਂ ਅੱਜ ਇਹ ਇਜਾਜ਼ਤ ਚਾਹਾਂਗਾ ਤੁਹਾਡੀ ਵੀ ਤੇ ਸਾਰੇ ਹਾਊਸ ਦੀ ਵੀ ਕਿ ਜਿੱਥੇ ਆਪਾਂ ਸਾਰੇ ਦੇ ਸਾਰੇ ਉਹਨਾਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਸੀਗੇ ਜਿਹੜਾ ਇਹ ਅਖੌਤੀ ਤਿੰਨ ਖੇਤੀ ਖਰਣਾ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ ਉਹਦੇ ਸਾਰੇ ਆਪਾਂ ਅੱਜ ਵਿਰੋਧ ਦੇ ਵਿੱਚ ਖੜੇ ਆਂ ਉੱਥੇ ਹੀ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਡੱਲੇ ਜਵਾਲ ਸਾਹਿਬ ਉਹਨਾਂ ਨੂੰ ਪੰਦੇਰ ਸਾਹਿਬ ਉਹਨਾਂ ਨੂੰ ਵੀ ਮੇਰੇ ਖਿਆਲ ਦੇ ਵਿੱਚ ਅੱਜ ਬੇਨਤੀ ਕਰਨੀ ਬਣਦੀ ਹੈ ਕਿ ਤਕਰੀਬਨ 1 ਸਾਲ ਹੋ ਗਿਆ ਪੰਜਾਬ ਇਹ ਜਿਹੜਾ ਉਹ ਪੂਰੇ ਮੁਲਕ ਨਾਲੋਂ ਕਟਿਆ ਹੋਇਆ ਜਿੱਥੇ ਉਹਨਾਂ ਨੂੰ ਆਪਦੇ ਘਰ-ਬਾਰ ਛੱਡ ਕੇ ਕੰਮਕਾਰ ਛੱਡ ਕੇ ਖੇਤੀਬਾੜੀ ਛੱਡ ਕੇ ਜਿੱਥੇ ਉੱਥੇ ਅੰਨੀ ਬੋਲੀ ਕਾਲੀ ਗੂੰਗੀ ਦਿੱਲੀ ਦੀ ਸਰਕਾਰ ਦੇ ਖਿਲਾਫ ਲੜਾਈ ਲੜਨੀ ਪੈ ਰਹੀ ਹੈ ਇੱਕ ਸਾਲ ਹੋ ਗਿਆ ਉਹਨਾਂ ਨੂੰ ਤੇ ਪੂਰੇ ਦਾ ਪੂਰਾ ਪੰਜਾਬ ਹੈ ਜਿਹੜਾ ਦੋ ਲਾਈਫਲਾਈਨਸ ਨੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਉਹਨਾਂ ਦੇ ਉੱਪਰ ਧਰਨਾ ਹੋਣ ਕਰਕੇ ਸਾਰੇ ਦਾ ਸਾਰਾ ਪੰਜਾਬ ਹੈ ਜਿਹੜਾ ਕਟਆਫ ਹੋਇਆ ਪਿਆ ਹੈ ਜੀ ਦੀ ਵਜ੍ਹਾ ਕਰਕੇ ਅੱਜ ਅੱਜ ਉਹ ਲੋਕ ਵਪਾਰੀ ਲੋਕ ਇੰਡਸਟਰੀਲਿਸ ਲੋਕ ਛੋਟਾ ਦੁਕਾਨਦਾਰ ਜਿਹਨੇ ਵਿਚਾਰੇ ਨੇ 2400 500 ਕਮਾ ਕੇ ਆਪਦੇ ਆਪ ਦਾ ਸ਼ਾਮ ਨੂੰ guzara ਕਰਨਾ ਹੈ ਉਹਨਾਂ ਲੋਕਾਂ ਦੀ ਦੀ ਦਿਹਾੜੀ ਦੇ ਉੱਪਰ ਵੀ ਉਹਨਾਂ ਦੇ ਕੰਮਕਾਰ ਦੇ ਉੱਪਰ ਵੀ ਬਹੁਤ ਵੱਡਾ ਇੰਪੈਕਟ ਹੈ ਜਿਹੜਾ ਉਹ ਪੈ ਰਿਹਾ ਹੈ ਆਪਾਂ ਸ਼ੰਭੂ ਬਾਰਡਰ ਆ ਤੁਸੀਂ ਰਾਜਪੁਰੇ ਵਾਲੇ ਬੈਠੇ ਨੇ ਡੇਰਾ ਬੱਸੀ ਵਾਲੇ ਬੈਠੇ ਨੇ ਲਾਲਰੂ ਵਾਲੇ ਬੈਠੇ ਨੇ ਪਟਿਆਲੇ ਵਾਲੇ ਬੈਠੇ ਨੇ ਇਖਨੌਰੀ ਤੋਂ ਸੰਗਰੂਰ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਉਹਦਾ ਇੰਪੈਕਟ ਹੈ ਜਿਹੜਾ ਉਹ ਜਾ ਰਿਹਾ ਸੋ ਮੈਂ ਇਸ ਮਤੇ ਦੇ ਸਮਰਥਨ ਦੇ ਨਾਲ ਮੈਂ ਇੱਕ ਤੁਹਾਡੀ ਤੇ ਹਾਊਸ ਦੀ ਵੀ ਇਜਾਜ਼ਤ ਚਾਹੂੰਗਾ ਕਿ ਆਪਾਂ ਸਾਰੇ ਇੱਕ ਮਤ ਹੋਏ ਰਾਜਨੀਤੀ ਇੱਕ ਪਾਸੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜੀ ਪੰਜਾਬ ਕਿਸਾਨੀ ਨੂੰ ਬਚਾ ਕੇ ਬਚੂਗਾ ਪੰਜਾਬ ਇੰਡਸਟਰੀ ਨੂੰ ਬਚਾ ਕੇ ਬਚੂਗਾ ਪੰਜਾਬ ਛੋਟੇ ਵਪਾਰੀ ਨੂੰ ਬਚਾ ਕੇ ਬਚੂਗਾ ਪੰਜਾਬ ਟਰੇਡਰ ਨੂੰ ਬਚਾ ਕੇ ਬਚੂਗਾ ਜੇ ਹਰ ਵਰਗ ਨੂੰ ਬਚਾਵਾਂਗੇ ਤਾਂ ਸਮੁੱਚਾ ਪੰਜਾਬ ਜਿਹੜਾ ਉਹ ਬਚੂਗਾ ਸੋ ਸਾਰਾ ਹਾਊਸ ਵੱਲੋਂ ਮੈਂ ਜੇ ਜੇ ਤੁਹਾਡੀ ਸਹਿਮਤੀ ਹੋਵੇ ਮੈਂ ਇਹ ਬੇਨਤੀ ਕਰਨੀ ਚਾਹੁੰਗਾ ਕਿ ਇਨ੍ਹਾਂ ਕਿਸਾਨ ਜਥੇਬੰਦੀਆਂ ਨੂੰ ਵੀ ਕਿ ਜਿੱਥੇ ਇਕੱਲੇ ਆਵਾਦੀ ਪਾਰਟੀ ਨਹੀਂ ਜਾਂ ਤੁਸੀਂ ਨਹੀਂ ਸਾਰੀਆਂ-ਸਾਰੀਆਂ ਪਾਰਟੀਆਂ ਜਿੱਥੇ ਉਹਨਾਂ ਦੇ ਸਮਰਥਨ ਦੇ ਵਿੱਚ ਖੜੀਆਂ ਨੇ ਕਿਸਾਨ ਜਥੇਬੰਦੀਆਂ ਨੂੰ ਡੱਲੇਵਾਲ ਸਾਹਿਬ ਉਹਨਾਂ ਨੂੰ ਪੰਦੇਰ ਸਾਹਿਬ ਉਹਨਾਂ ਨੂੰ ਇਹ ਬੇਨਤੀ ਵੀ ਕਰੀਏ ਕਿ ਜੀ ਕਿ ਤੁਹਾਡੇ ਇਸ ਸੰਘਰਸ਼ ਦੇ ਨਾਲ ਅਸੀਂ ਸਾਰੇ ਨਾਲ ਆ ਪਰ ਕਿਰਪਾ ਕਰਕੇ ਉਹ ਵਪਾਰੀ ਉਹ ਟਰੇਡਰ ਉਹ ਇੰਡਸਟਰੀਅਲਿਸਟ ਸਪੀਕਰ ਸਾਹਿਬ ਤੁਸੀਂ ਤੁਸੀਂ ਯਕੀਨ ਨੇ ਮੰਨਣਾ ਕਿ ਜਿੰਨੀਆਂ ਇੰਡਸਟਰੀਆਂ ਨੇ ਤੁਸੀਂ ਜਾ ਕੇ ਕਦੇ ਉਹਨਾਂ ਦਾ ਹਾਲ ਪੁੱਛੋ ਉਹ ਕਹਿੰਦੇ ਜੀ ਜਿੰਨੇ ਸਾਡੇ ਆਰਡਰਸ ਆਉਣੇ ਨੇ ਚਾਹੇ ਨੈਸ਼ਨਲੀ ਤੇ ਚਾਹੇ ਇੰਟਰਨੈਸ਼ਨਲੀ ਉਹ ਸਾਰੇ ਦੇ ਸਾਰੇ ਉਹ ਕੰਪਨੀਆਂ ਰੱਦ ਕਰੀ ਜਾਂਦੀਆਂ ਨੇ ਉਹ ਆਰਡਰ ਕੈਨਸਲ ਹੋਈ ਜਾਂਦੇ ਨੇ ਕਿ ਜੀ ਤੁਸੀਂ ਤੁਹਾਡੇ ਤੋਂ ਧਰਨੇ ਲੱਗੇ ਹੋਏ ਨੇ ਰੋਡਾਂ ਬੰਦ ਨੇ ਤੇ ਤੁਹਾਡੇ ਕੋਲੋਂ ਆਰਡਰ ਪੁਕਤਾਏ ਨਹੀਂ ਜਾਣੇ ਹੈਗੇ ਜੇ ਇੰਡਸਟਰੀ ਖਤਮ ਹੋ ਗਈ ਜੇ ਵਪਾਰ ਖਤਮ ਹੋ ਗਿਆ ਤੇ ਫਿਰ ਆਪਾਂ ਪੰਜਾਬ ਨੂੰ ਕਿਵੇਂ ਬਚਾਵਾਂਗੇ ਤੇ ਕਿਵੇਂ ਚਲਾਵਾਂਗੇ ਸੋ ਇਹ ਮੇਰੀ ਜੇ ਜੇ ਸਾਰਿਆਂ ਦੀ ਸਹਿਮਤੀ ਹੋਵੇ ਚਾਹੇ ਇਹਦੇ ਲਈ ਚਾਹੇ ਇਹਦੇ ਲਈ ਇੱਕ ਹਾਊਸ ਦੀ ਕਮੇਟੀ ਬਣਾ ਦੋ ਸਾਰੀਆਂ ਪਾਰਟੀਆਂ ਜਾਣ ਸਤਕਾਰਯੋਗ ਕਿਸਾਨ ਜੱਟੇ ਬੰਦਿਆਂ ਕੋਲ ਲੱਲੇਵਾਲ ਸਾਹਿਬ ਕੋਲ ਬੰਦੇਰ ਸਾਹਿਬ ਕੋਲੇ ਜਾ ਕੇ ਇਹ ਇੱਥੇ ਇੱਥੇ ਜੋ 3 ਕਰੋੜ ਪੰਜਾਬੀ ਨੇ ਜੀ ਉਹਨਾਂ ਦੀ ਨੁਮਾਇੰਦਗੀ ਕਰਨ ਵਾਲੀ ਕਮੇਟੀ ਜੇ ਇਹਨਾਂ ਸਤਕਾਰਯੋਗ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਕੋਲ ਜਾਊਗੀ ਤੇ ਮੇਰਾ ਮਨ ਕਹਦਾ ਕਿ ਉਹ ਇਸ ਗੱਲ ਨੂੰ ਮੰਨਣਗੇ ਵੀ ਤੇ ਪ੍ਰਵਾਨ ਵੀ ਕਰਨਗੇ ਤੇ ਆਪਾਂ ਆਪਣੇ ਮੁੱਲਕ ਨਾਲੋਂ ਜਿਹੜੀਆਂ ਦੋ ਲਾਈਫਲਾਈਨਸ ਨੇ ਉਹ ਰੋੜਾ ਚਲਾਉਂਦੇ ਹੋ ਜਾਣਗੇ ਤੇ ਇੰਡਸਟਰੀ ਔਰ ਵਪਾਰ ਨੂੰ ਆਪਾਂ ਬਚਾ ਲਾਂਗੇ ਸੋ ਇਹ ਮੇਰੀ ਬੇਨਤੀ ਹੈ ਜੇ ਸਾਰਿਆਂ ਨੂੰ ਪਰਵਾਨ ਹੋਵੇ ਤਾਂ ਮੈਂ ਸਮਝਦਾ ਕਿ ਇਹ ਇਹਦੇ ਲਈ ਵੀ ਮਤਲਬ ਇੱਕ ਜਿਹੜਾ ਉਹ ਪ੍ਰਸਤਾਵ ਪਾਸ ਕਰਦੀ ਹੈ ਔਰ ਦੂਜੀ ਇੱਕ ਬੇਨਤੀ ਬਾੜਾ ਸਾਹਿਬ ਜਿਹੜਾ ਤੁਸੀਂ ਹੁਕਮ ਕੀਤਾ ਸੀਗਾ ਐਸਓਪੀ ਵਾਲਾ ਐਸਓਪੀ ਵਾਲਾ ਆ ਆਸੀਪੀਓ ਆ ਚੱਕ ਪੂਰ ਸਸਪੈਂਸ਼ਨ ਆਰਡਰ ਜਿਹੜੇ ਜਿਹੜੇ ਆ ਆਪਣਾ ਉਹ ਮੈਡਮ ਉਧਰ ਜਿਹੜੇ ਆਗੇ ਜੀ ਜਿਹੜਾ ਕੋਈ ਕੋਈ ਅਫਸਰ ਅਧਿਕਾਰੀ ਉੱਪਰ ਤੋਂ ਥੱਲੇ ਤੱਕ ਜੀ ਕਰਾਪਸ਼ਨ ਦੇ ਵਿੱਚ ਪਊਗਾ ਔਰ ਖਾਸ ਤੌਰ ਤੇ ਚੁਣੇ ਹੋਏ ਨਵੰਦਿਆਂ ਨੂੰ ਚਾਹੇ ਉਹ ਸਰਪੰਚ ਹੈ ਚਾਹੇ ਪੰਚ ਹੈ ਚਾਹੇ ਐਮ ਐਲ ਏ ਹੈ ਐਮ ਪੀ ਹੈ ਉੱਪਰ ਤੋਂ ਲੈ ਕੇ ਥੱਲੇ ਤੱਕ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਉਹਨੂੰ ਸਤਕਾਰ ਦੇਣਾ ਅਫਸਰਾਂ ਦੀ ਅਧਿਕਾਰੀਆਂ ਦੀ ਮੁਲਾਜ਼ਮਾਂ ਦੀ ਜ਼ਿੰਮੇਵਾਰੀ ਹੋਊਗੀ ਜਿਹੜਾ ਨਹੀਂ ਉਹਦਾ ਪਾਲਣਾ ਕਰੂਗਾ ਤੇ ਸਖਤ ਸਖਤ ਕਾਰਵਾਈ ਹੋਊਗੀ ਬਹੁਤ ਬਹੁਤ ਧੰਨਵਾਦ ਜੀ ਜੀ ਪੜਾ ਸਾਹਿਬ ਨੂੰ ਕਰ ਲਣ ਦੇ ਮੈਂ ਆ ਅਮਨ ਰੋੜਾ ਜੀ ਔਰ ਮੰਤਰੀ ਸਾਹਿਬ ਪੰਚਾਇਤ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਜਿਹੜਾ ਇਹੋ ਜੇ ਆਫੀਸਰਸ ਦੇ ਖਿਲਾਫ ਜਿਹੜਾ ਉਹਨੂੰ ਸਸਪੈਂਡ ਕੀਤਾ ਔਰ ਅੱਗੇ ਵੀ ਜਿਹੜੀ ਇਹਦੀ ਕਾਰਵਾਈ ਬਣਦੀ ਉਹ ਜ਼ਰੂਰ ਕਰਿਓ ਸਾਰੀ ਜਿਹੜੀ ਮੇਰੇ ਜਿਹੜੇ ਕੋਲੀਗ ਪੰਚਾਇਤ ਕਮੇਟੀ ਦੇ ਸਾਰੇ ਐਸਵਾ ਸੰਤੁਸ਼ਟ ਤੇ ਹੱਸ ਵੀ ਰਹੇ ਆ ਵੀ ਠੀਕ ਅਬ ਜੋ ਹੋਇਆ ਵਧੀਆ ਹੋਇਆ ਇਹ ਕੋਈ ਨਿੱਜੀ ਨਹੀਂ ਸੀਗਾ ਇੱਕ ਕਮੇਟੀ ਦਾ ਮਸਲਾ ਸੀਗਾ ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਇਸ ਗਰਮਾ ਨੂੰ ਤੁਸੀਂ ਬਰਕਰਾਰ ਰੱਖਿਆ ਥੈਂਕ ਯੂ ਮੇਰੋ